ਖੇਡਣਾ।
ਉਹ ਸਤਨੀ ਪੈੜਾ ਪਾ ਜਾਂਦੇ,
ਉਹ ਜਿੰਦ ਸਵਾੜਿਆ ਮਾਂ ਪਿਓ ਪਿੰਡ ਦਾ
ਨਾਂ ਚਮਕਾ ਜਾਂਦੇ।
ਦਰਸ਼ਕੋ, ਇੱਕ ਰਾਈਟਰ ਨੇ ਵੀ ਇੱਕ ਵਿਦਵਾਨ ਨੇ ਬੜਾ ਵਧੀਆ ਲਿਖਿਆ, ਉਹ ਬੱਲੇ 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 ਨਹੀਂ ਉਹ ਰੀਸਾਂ। ਦਰਸ਼ਕੋ, ਇੱਕ ਰਾਈਟਰ ਨੇ, ਇੱਕ ਵਿਦਵਾਨ ਨੇ ਬੜਾ ਵਧੀਆ ਲਿਖਿਆ, ਜਿਹੜਾ ਇਨਸਾਨ ਕਿਸੇ ਦੇ ਮਾਨ ਸਨਮਾਨ ਲਈ ਤਾੜੀ ਨਹੀਂ ਮਾਰਦਾ, ਪੂਰੀ ਜ਼ਿੰਦਗੀ ਕਹਿੰਦੇ ਦੇ ਮਾਨ ਸਨਮਾਨ ਲਈ ਤਾੜੀ ਨਹੀਂ ਵੱਜਦੀ। ਜੇ ਕੁਸ਼ਤੀਆਂ ਦਾ ਆਨੰਦ ਆ ਰਿਹਾ, ਇੱਕ ਵਾਰ ਲਾ ਦੋ ਬਣਾ ਕੇ ਤਾੜੀਆਂ। ਵਾਹ ਜੀ ਵਾਹ।
ਲੈ ਆ ਜਾ ਹੀਰਿਆ ਉੱਥੇ ਹੀ ਫਿਰ ਸਾਹਮਣੇ ਜੱਸੇ ਦੀ ਕੁਸ਼ਤੀ ਚੱਲਦੀ ਆ ਮੇਰੇ ਵੀਰੋ, ਕਿ ਸੂਰਜ ਵੀ ਅੱਗ ਬਰਸਾਵੇ ਧੁੱਪਾਂ ਜੇਠ ਤੇ ਹਾੜ ਦੀਆਂ, ਆਓ ਤਪਦੀ ਜਿਵੇਂ ਤੰਦੂਰੀ ਰੋਟੀ ਅੱਜ ਪਿੰਡੇ ਨੂੰ ਸਾੜਦੀਆਂ, ਪੋਹ ਮਾਘ ਵਿੱਚ ਛੱਡਿਆ ਯਾਰੋ ਨਿੱਘ ਰਜਾਈਆਂ ਦਾ, ਆਓ ਸੁੱਖੀ ਕੁਕਰਾਲੀ ਵੇਖ ਲੈ ਮੁੱਲ ਮਿਹਨਤਾਂ ਲਾਈਆਂ ਦਾ। ਵਾਕਿਆ ਗੱਲਾਂ ਸੱਚੀਆਂ ਨੇ, ਸੁੱਖੀ ਕਕਰਾਲੀ ਵੀਰ ਸਾਡਾ ਵੀ ਬਹੁਤ ਵਧੀਆ ਸ਼ੇਰ ਲਿਖਦਾ। ਇੱਧਰ ਉੱਪਰਲੇ ਪਾਸੇ ਪੱਟੀ ਦੀ ਧਰਤੀ ਵਾਲਾ ਜੱਸਾ ਮੇਰੇ ਵੀਰੋ, ਪਰ ਦੇਖ ਲੈ ਕੀ ਤੋਲੇ ਬਣਾ ਦਿੰਦਾ, ਇਹਦਾ ਤੌਰ ਜਲਦਾ, ਇਹਨੇ ਕਈਆਂ ਨੂੰ ਮੂਹਰੇ ਲਾਇਆ ਏ, ਐਵੇਂ ਨਹੀਂ ਪੱਟੀ ਵਾਲਾ। ਉੱਪਰਲੇ ਪਾਸੇ ਪੱਟੀ ਦੀ ਧਰਤੀ ਵਾਲਾ ਜੱਸਾ ਮੇਰੇ ਵੀਰੋ, ਪਰ ਦੇਖ ਲੈ ਕੀ ਤੋਲੇ ਬਣਾ ਦਿੰਦਾ, ਇਹਦਾ ਤੌਰ ਜਲਦਾ, ਇਹਨੇ ਕਈਆਂ ਨੂੰ ਮੂਹਰੇ ਲਾਇਆ ਏ, ਐਵੇਂ ਨਹੀਂ ਪੱਟੀ ਵਾਲਾ ਸਿਰੇ ਤੇ ਆਇਆ ਏ, ਐਵੇਂ ਨਹੀਂ ਪੱਟੀ ਵਾਲਾ ਸਿਰੇ ਤੇ ਆਇਆ ਏ। ਵਾਕਿਆ ਗੱਲਾਂ ਸੱਚੀਆਂ ਨੇ। ਇੱਕ ਪਾਸੇ ਜੱਸਾ ਪਹਿਲਵਾਨ ਪੱਟੀ ਵਾਲਾ ਤੇ ਨਾਲ ਕਹਿੰਦੇ ਕੋਚਿੰਗ ਦੀ ਸੇਵਾਵਾਂ, ਆਓ ਕਹਿੰਦੇ ਵੀ ਲੱਲੀਆਂ ਵਾਲਾ ਗੁਰਬਾਲ ਪਹਿਲਵਾਨ ਪੁੱਜਿਆ ਸਹਿਸੜਾ ਵਾਲਾ। ਇਹਨਾਂ ਵੀਰਾਂ ਦਾ ਵੀ ਵਿਸ਼ੇਸ਼ ਤੌਰ ਦੇ ਉੱਤੇ ਆਪਾਂ ਧੰਨਵਾਦ ਕਰ ਦਾਂਗੇ ਕਿ ਮਿਹਨਤਾਂ ਕਰਕੇ ਮਸਲ ਬਣਾਏ ਜੋ ਪੱਥਰ ਤੇ ਲੀਕਾਂ।
ਉਹ ਜੋਸ਼ ਜਵਾਨੀ ਆ ਕੌਣ ਜਿੱਤਿਆ? ਆ ਪੱਟੀ ਵਾਲਾ ਜੱਸਾ ਏ, ਦੁਨੀਆ JASSA PATTI, JASSA PATTI।